ਕਵੀ ਨੇ ਲਿਖਿਆ, ਜਿਹਦੀ ਜ਼ਬਾਨ ਉੱਤੇ ਫਤਿਹ, ਉਹਦੀ ਜਹਾਨ ਉੱਤੇ ਫਤਿਹ। ਸੋ ਦੁਬਾਰਾ ਫੇਰ ਇੱਕ ਵਾਰ ਜੈਕਾਰਾ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੋਰਚੇ ਦੀ ਸਾਂਝ ਗੁਰੂਆਂ ਦੀ ਬਖਸ਼ਿਸ਼ ਕੀਤੀ ਫਤਿਹ ਦੇ ਨਾਲ ਸ਼ੁਰੂ ਹੁੰਦੀ ਹੈ। ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਇਹ ਸਾਨੂੰ ਸਿੱਖ ਕੌਮ ਦੇ ਰਹਿਬਰਾਂ ਨੇ, ਗੁਰੂਆਂ ਪੀਰਾਂ ਨੇ ਸਾਨੂੰ ਇੱਕ ਐਸੀ ਬਖਸ਼ਿਸ਼ ਦਿੱਤੀ ਹੈ, ਕੀਤੀ ਹੈ ਕਿ ਅਸੀਂ ਆਜ਼ਾਦ ਰਹਿ ਕੇ ਆਪਣੇ ਹੱਕਾਂ ਦੀ ਰਾਖੀ ਕਰ ਸਕਦੇ ਹਾਂ ਔਰ ਸਮਾਜ ਦੇ ਅੰਦਰ ਹੁੰਦੀਆਂ ਜੋ ਧੱਕੇਸ਼ਾਹੀਆਂ ਨੇ, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰ ਸਕਦੇ ਹਾਂ। ਸਾਡੇ 'ਚ ਇੱਕ ਬੜੀ ਖੂਬੀ ਹੈ। ਮੈਂ ਆਪਣੀ ਗੱਲ ਨੂੰ ਸੰਕੋਚਦਾ ਹੋਇਆ ਲੰਬੀ ਨਾ ਲੈ ਕੇ ਜਾਵਾਂ। ਸਟੇਜ ਤੋਂ ਗੱਲ ਹੋਈ, ਗੁਰੀ ਵੀਰ ਨੇ ਕਿਹਾ ਕਿ ਪੱਤਰਕਾਰ ਵੀਰਾਂ ਕੋਲ ਕਿਤੇ ਫੈਕਟਰੀ ਵਾਲੇ ਮਾਲਕ ਨਾਲ ਪਹੁੰਚ ਕੇ ਹੁਣ ਖਬਰਾਂ ਘੱਟ ਲੱਗਦੀਆਂ ਨੇ। ਸੋ ਇਹ ਤੁਹਾਡਾ ਸ਼ਿਕਵਾ ਜਾਇਜ਼ ਹੈ, ਇਹ ਤੁਹਾਡੇ ਮਨ ਦੀ ਜੋ ਸੋਚਣੀ ਹੈ ਸਹੀ ਹੈ। ਅਕਸਰ ਹੁੰਦਾ, ਹਰ ਮਹਿਕਮੇ ਵਿੱਚ ਭੇਡਾਂ ਹੁੰਦੀਆਂ ਨੇ। ਮੈਂ ਸਵੀਕਾਰ ਕਰਦਾ, ਮੈਂ ਸਪੋਕਸਮੈਨ ਜ਼ਿਲ੍ਹਾ ਇੰਚਾਰਜ ਰਹਿ ਚੁੱਕਿਆ, ਮੈਂ ਟਾਈਮ ਟੀਵੀ ਜ਼ਿਲ੍ਹਾ ਇੰਚਾਰਜ ਰਹਿ ਚੁੱਕਿਆ, ਮੇਰੇ ਕੋਲ ਬਹੁਤ ਰਿਪੋਰਟਰਾਂ ਨੇ ਕੰਮ ਕੀਤਾ ਹੈ। ਸਾਡੇ 'ਚ ਭੇਡਾਂ ਵੀ ਹੁੰਦੀਆਂ ਨੇ, ਮੈਂ ਸਵੀਕਾਰ ਕਰਦਾ। ਗੁਰੂ ਜੀ, ਤੁਸੀਂ ਸੱਚੀ ਗੱਲ ਕਹੀ ਹੈ, ਕੋਈ ਦੋ ਰਾਵਾ ਨਹੀਂ। ਪਰੰਤੂ ਮੈਂ ਇਨਸਾਨ ਆ ਜੋ ਮੈਂ ਸੰਘਰਸ਼ ਵਿੱਚੋਂ ਨਿਕਲਿਆ। ਬੀਬੀਓ, ਮੈਂ ਦੱਸਣ ਲੱਗਿਆ ਮੈਂ ਰਿਪੋਰਟਰ ਕਿੱਦਾਂ ਬਣਿਆ। ਤੁਹਾਡੇ ਮੂੰਹ ਸੰਘਰਸ਼ ਕੀਤਾ। ਮੇਰੀ ਬਹੁਤ ਸੋਹਣੀ ਦੁਕਾਨ ਸੀ ਇਲੈਕਟ੍ਰੋਨਿਕਸ ਦੀ, ਮੇਰੇ ਕੋਲ ਸਕੂਲ ਵੈਨਾਂ ਸੀਗੀਆਂ, ਵਧੀਆ ਕਾਰੋਬਾਰ ਕਰਦੇ ਸੀ। ਇੱਕ ਬੀਬੀ ਨਾਲ ਧੱਕਾ ਹੋਇਆ, ਉਹਦੀ ਮੈਂ ਗਵਾਹੀ ਦੇ ਦਿੱਤੀ। ਉਸ ਕੇਸ ਦੇ ਵਿੱਚ ਮੈਨੂੰ ਫਸਾ ਦਿੱਤਾ ਗਿਆ। ਏਐਸਆਈ ਕਰਨੈਲ ਸਿੰਘ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਬੀਜੇ ਲੱਗਿਆ ਰਿਹਾ। ਮੇਰੇ ਕੋਲ ਝੂਠਾ ਪਰਚਾ ਪਾਇਆ ਚਾਰ ਸੌ ਬਵੰਜਾ, ਪੰਜ ਸੌ ਛੇ, ਪੰਜ ਸੌ ਗਿਆਰਾਂ, ਤਿੰਨ ਸੌ ਚੁਰੰਜਾ, ਛਪੰਜਾ ਲੱਖ। ਜਿਸ ਬੀਬੀ ਨੂੰ ਮੈਂ ਜਾਣਦਾ ਵੀ ਨਹੀਂ, ਮੈਂ ਖੁਦਾ ਨਾ ਖਾਸਤਾ ਨੂੰ ਜਾਣ ਕੇ ਕਹਿਣਾ, ਮੈਂ ਬੀਬੀ ਦੇਖੀ ਵੀ ਨਹੀਂ ਕਦੇ। ਉਹ ਝੂਠਾ ਪਰਚਾ ਪਾਇਆ, ਚਾਰ ਦਿਨ ਜੇਲ੍ਹ ਕੱਟੀ, ਜ਼ਮਾਨਤ ਹੋਈ, ਆ ਕੇ ਬੰਦੇ ਵਿੱਚ ਮੁਤਬਰ ਪਾਈ, ਫੈਸਲਾ ਕਰ ਲਈਏ। ਉਹ ਟਸ ਤੋਂ ਮਸਲਾ ਹੋਇਆ ਕਿਉਂਕਿ ਪਿੱਛੇ ਸਿਆਸੀ ਸਪੋਰਟ ਸੀ। ਉਸ ਵਾਹਿਗੁਰੂ ਦੀ ਬਖਸ਼ਿਸ਼ ਹੋਈ। ਦੋਸਤਾਂ ਨੇ ਕਿਹਾ ਕਿ ਹੁਣ ਤੂੰ ਹਥਿਆਰ ਚੱਕ। ਮੈਂ ਦੱਸਣ ਲੱਗਿਆ ਕਿ ਸੰਘਰਸ਼ਾਂ ਵਿੱਚੋਂ ਕੀ ਕੁਝ ਨਿਕਲਦਾ। ਜਦੋਂ ਅਸੀਂ ਸੰਘਰਸ਼ ਕਰਦੇ ਹਾਂ, ਤਕਲੀਫਾਂ ਝੱਲਣੀਆਂ ਪੈਂਦੀਆਂ ਨੇ, ਖਰਚੇ ਨੁਕਸਾਨ ਵੀ ਹੁੰਦੇ ਆ, ਆਰਥਿਕ ਨੁਕਸਾਨ ਵੀ ਹੁੰਦੇ ਆ, ਪਰੰਤੂ ਪ੍ਰਾਪਤੀ ਸੱਚਾਈ ਦੀ ਹੁੰਦੀ ਹੈ। ਜੋ ਤੁਸੀਂ ਤੁਰੇ ਹੋ, ਤੁਹਾਡੀ ਸੱਚਾਈ ਦੀ ਜਿੱਤ ਹੋਣੀ ਹੋਣੀ ਹੈ, ਅੱਜ ਨਹੀਂ ਕੱਲ੍ਹ ਹੋਏਗੀ। ਉਹਦੇ ਵਿੱਚ ਮੈਨੂੰ ਕੀ ਪਤਾ ਲੱਗ ਗਿਆ ਕਿ ਏਐਸਆਈ ਬਾਹਰ ਚਲਿਆ ਗਿਆ ਬਿਨਾਂ ਪਰਮਿਸ਼ਨ ਤੋਂ, ਜਾਲੀ ਮੈਡੀਕਲ ਨਾਲ। ਮੈਂ ਦਿੱਲੀ ਏਅਰਪੋਰਟ ਤੱਕ ਗਿਆ, ਉਹਦਾ ਰਿਕਾਰਡ ਖੰਗਾਲਿਆ, ਉਹਦੇ ਖਿਲਾਫ ਮੈਂ ਦੋ ਪਰਚੇ ਦਰਜ ਕਰਾਏ ਚਾਰ ਸੌ ਵੀਹ ਦੇ।
ਅੱਜ ਮੇਰੀ ਬਦੌਲਤ ਉਹ ਡੀਐਫਟੀ ਬਣਿਆ ਹੁੰਦਾ, ਜੇ ਮੇਰੇ ਨਾਲ ਪੰਗਾ ਨਾ ਪਿਆ ਹੁੰਦਾ। ਉਹ ਇੱਕ ਇੰਸਪੈਕਟਰ ਰਿਟਾਇਰਡ ਹੋਇਆ, ਅੱਜ ਉਹ ਬਾਗੜ ਸਾਹਿਬ ਕਹਿ ਕੇ ਬੁਲਾਉਂਦਾ ਮੈਨੂੰ। ਕਹਿਣ ਤੋਂ ਮੁਰਾਦ ਹੈ, ਠੀਕ ਹੈ ਰਿਪੋਰਟਰ ਵਿਕ ਜਾਂਦੇ ਆ, ਪਰੰਤੂ ਦਾਸ ਇਹੋ ਜਿਹੇ ਕੰਮ ਵਾਲਾ ਨਹੀਂ ਹੈ। ਜਦੋਂ ਦਾ ਮੈਂ ਇੱਥੇ ਆਇਆ, ਮੈਂ ਇਹ ਖਬਰ ਲਿਖਦਾ, ਦਸ ਖਬਰਾਂ ਖਬਰ ਭੇਜਦਾ, ਦਸਾਂ ਵਿੱਚ ਖਬਰ ਲੱਗਦੀ ਹੈ। ਗੁਰੂ ਜੀ ਜਾਣਦੇ ਨੇ ਮੈਂ ਭੇਜੀ ਹੈ ਇਹਨਾਂ ਨੂੰ, ਸਾਰੇ ਵੀਰਾਂ ਨੂੰ ਖਬਰਾਂ ਭੇਜਦਾ। ਕੁਝ ਰਿਪੋਰਟਰ ਹੈਗੇ ਨੇ ਜਿਹੜੇ ਸੀਮਤ ਆਪਣੇ ਤੱਕ ਸੀਮਤ ਰਹਿੰਦੇ ਆ। ਚਲੋ ਖੈਰ, ਉਹਨਾਂ ਦੀ ਆਪਣੀ ਮਾਨਸਿਕਤਾ, ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਤੁਹਾਡੇ ਲਈ ਅਸੀਂ ਹਾਜ਼ਰ ਹਾਂ, ਜਦੋਂ ਵੀ ਹਾਕ ਮਾਰੋਗੇ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਰਹਾਂ, ਕਿਉਂਕਿ ਇਹ ਮੋਰਚਾ ਤੁਹਾਡਾ ਇਕੱਲਿਆਂ ਦਾ ਨਹੀਂ, ਇਹ ਮੋਰਚਾ ਸਮਾਜ ਦਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ, ਨਸਲਾਂ ਤੇ ਫਸਲਾਂ ਦਾ ਮਾਮਲਾ ਹੈ। ਸਾਡੇ ਬੱਚੇ ਇਸ ਗੰਦੀ ਬਦਬੂ ਤੋਂ ਪ੍ਰਭਾਵਿਤ ਹੋਣਗੇ, ਪਾਣੀ ਗੰਧਲਾ ਹੋਏਗਾ ਤਾਂ ਸਾਡੇ ਲਈ ਬਿਮਾਰੀਆਂ ਪੈਦਾ ਹੋਣਗੀਆਂ। ਉਹ ਬਿਮਾਰੀਆਂ ਇਕੱਲੀਆਂ ਇਸ ਇਲਾਕੇ ਵਾਸਤੇ ਨਹੀਂ, ਪੂਰੇ ਸਾਡੇ ਸੂਬੇ ਦੇ ਲਈ ਖਤਰਨਾਕ ਸਾਬਤ ਹੋਣਗੀਆਂ। ਸੋ ਇਸ ਕਰਕੇ ਅਸੀਂ ਉਹਨਾਂ ਦੇ ਨਾਲ ਤੁਹਾਡੇ ਨਾਲ ਖੜੇ ਹਾਂ। ਜੇ ਦੋ ਮਿੰਟ ਦਵੋ, ਮੈਂ ਤੁਹਾਡੇ ਨਾਲ ਇੱਕ ਸ਼ੇਰ ਕਵਿਤਾ ਸਾਂਝੀ ਕਰਨੀ ਚਾਹੁੰਦਾ। ਕਵਿਤਾ ਬੋਲਾਂਗਾ, ਤੁਸੀਂ ਨਾਲ ਬੋਲਣਾ। ਅੱਜ ਜੋ ਸਾਡੇ ਪਰ ਸੰਘਰਸ਼ ਕਰਨ ਦਾ ਇਹ ਅੱਜ ਮੌਕਾ ਪ੍ਰਦਾਨ ਹੋਇਆ, ਬਹੁਤ ਵਧੀਆ ਬੁਲਾਰੇ ਬੈਠੇ ਨੇ, ਮੇਰੇ ਤੋਂ ਬਹੁਤ ਸਿਆਣੇ ਬੈਠੇ ਨੇ। ਅੱਜ ਨੌਬਤ ਕਿਉਂ ਆਈ? ਅੱਜ ਇਹ ਕਾਰਪੋਰੇਟ